ਇਹ ਵੀਡੀਓ ਇੰਨੀ ਕੁ ਸ਼ੇਅਰ ਕਰਿਓ ਕਿ ਹਰ ਪੰਜਾਬੀ ਤੱਕ ਪਹੁੰਚੇ, ਕਿਉਂਕਿ ਤੁਹਾਨੂੰ ਰਿਐਲਿਟੀ ਦਿਖਾਣੀ ਆ, ਪੰਜਾਬ ਦੀ ਸੱਚਾਈ ਦਿਖਾਣੀ ਆ। ਲੋਕ ਕਹਿੰਦੇ ਨੇ ਪੰਜਾਬ 'ਚ ਕੰਮ ਹੈ ਨਹੀਂ, ਲੋਕ ਬਾਹਰ ਜਾ ਕੇ ਮਜ਼ਦੂਰੀ ਕਰ ਰਹੇ ਨੇ। ਇੱਕ ਵੀਡੀਓ ਵੀ ਤੁਸੀਂ ਦੇਖੀ ਕਿ ਪੰਜਾਬਣਾਂ ਜਿਹੜੀਆਂ ਛੋਟੀ ਜਿਹੀ ਉਮਰ ਦੀਆਂ ਨੌਜਵਾਨ ਪੰਜਾਬਣਾਂ ਸੀਗੀਆਂ, ਸੀਮਟ ਭਰ ਰਹੀਆਂ ਸੀ ਤੇ ਅਸੀਂ ਸੁਲਤਾਨਪੁਰ ਪਹੁੰਚੇ ਹਾਂ। ਬਾਈ ਸਾਡੇ ਨਾਲ, ਇਹਨਾਂ ਦਾ ਘਰ ਬਣ ਰਿਹਾ। ਤੁਸੀਂ ਦੇਖੋ, ਘਰ ਬਣਾਉਣ ਦੇ ਲਈ ਪੰਜਾਬ ਤੋਂ ਜਾਂ ਪੰਜਾਬੀ ਬੰਦਾ ਇੱਕ ਵੀ ਮਜ਼ਦੂਰ ਮਿਸਤਰੀ ਨਹੀਂ ਮਿਲਿਆ। ਤੁਸੀਂ ਥੱਕ ਹਾਰ ਕੇ ਇੱਕ ਪ੍ਰਵਾਸੀ ਨੂੰ, ਹੈ ਨਾ, ਠੇਕਾ ਦਿੱਤਾ 15 ਲੱਖ ਰੁਪਇਆ।
ਜੀ ਜੀ।
6 ਮਹੀਨਿਆਂ ਦੇ ਵਿੱਚ ਉਹ 1.5 ਕਰੋੜ ਕਮਾ ਰਿਹਾ, ਜਿਹੜਾ ਕਿ ਪੰਜਾਬੀ ਇੱਕ ਕਮਾ ਸਕਦਾ। ਕੀ ਖੇਚਲ ਆਈ ਤੁਹਾਨੂੰ? ਪਹਿਲਾਂ ਸਮਝਾਓ ਵੀ ਇਹ ਪੈਸਾ ਪੰਜਾਬੀ ਦੇ ਹੱਥ ਹੋਣਾ ਚਾਹੀਦਾ ਸੀ, ਬਾਹਰ ਕਿਵੇਂ ਜਾ ਰਿਹਾ?
ਉਹੀ ਅਸੀਂ ਪਹਿਲਾਂ ਬੜੇ ਭਾਲ ਕਰੀ ਵੀ ਚਲੋ ਵੀ ਕੋਈ ਆਪਣਾ ਵੀ ਜਿਹੜਾ ਗੁਰੂ ਭਾਈ ਹੋਵੇ ਨਾ, ਚਲੋ ਕਰੇ ਕੰਮ ਨਾ, ਵੀ ਆਪਣੀ ਹੁੰਦਾ ਵੀ ਆਪਾਂ ਹਮੇਸ਼ਾ ਹੀ ਇੱਕ ਹਿਊਮਨ ਨੇਚਰ ਹੁੰਦਾ ਕਿ ਬੰਦਾ ਬਾਹਰ ਦੇ ਨਾਲੋਂ ਜਿਹੜਾ ਆਪਦੇ ਘਰ ਵਾਲੇ ਨੂੰ ਪ੍ਰੈਫਰ ਕਰਦਾ ਜ਼ਿਆਦਾ, ਹੈ ਨਾ।
ਹੂੰ
ਤੇ ਪਰ ਨਹੀਂ, ਜਿਵੇਂ ਹੁਣ ਸਮਾਂ ਰੁਝਾਨ ਇੱਦਾਂ ਦਾ ਚੱਲ ਰਿਹਾ, ਤੇ ਅਸੀਂ ਤਾਂ ਚਲੋ ਥੋੜ੍ਹਾ ਕੁ ਬਜਟ 'ਚ ਛੋਟਾ ਘਰ ਪਾਇਆ, ਹੈ ਨਾ ਜੀ, ਤੇ ਥੋੜ੍ਹਾ ਕੁ ਜਿਵੇਂ ਕਹਿ ਲਓ ਕਿ ਘੁੰਮੇ ਫਿਰੇ ਹਾਂ ਤੇ ਆਪ ਜੁਗਾੜ ਲਾਏ ਨੇ ਕੁਛ, ਹੈ ਨਾ, ਤੇ ਚਲੋ ਸਸਤਾ ਹੈ।
ਹੂੰ ਹੂੰ
ਲੇਕਿਨ ਸਾਡਾ ਜਿਹੜਾ ਠੇਕੇਦਾਰ ਹੈ ਉਹਦਾ 10 ਜਗ੍ਹਾ ਕੰਮ ਚੱਲ ਰਿਹਾ ਜੀ। ਪਰਸੋਂ ਚੌਥੇ ਹੀ ਉਹਨਾਂ ਗੱਲ ਕੀਤੀ ਤੇ ਐਵਰੇਜ ਨੂੰ ਹਰ ਇੱਕ ਘਰ 'ਚੋਂ 15-15 ਲੱਖ ਰੁਪਈਆ ਲੈ ਰਿਹਾ ਇੱਕ ਕੋਠੀ ਦਾ, ਕਮ ਸੇ ਕਮ, ਘੱਟੋ ਘੱਟ ਹੈ ਜੀ। ਬਾਕੀ ਤੁਸੀਂ ਵੱਧ ਜਿੰਨਾ ਕੰਮ ਕਰਾ ਲਓ, ਵੀ ਦੋ ਕਮਰੇ ਵਧਾ ਲਓ ਤਾਂ ਅਗਲਾ ਹੋਰ ਵੱਧ ਜਾਊਗਾ, ਪਰ ਇੱਕ ਜਿਹੜੀ ਕੋਠੀ ਆਮ 10-15 ਲੱਖ, 15 ਲੱਖ ਰੁਪਈਆ ਤਾਂ ਘੱਟੋ ਘੱਟ ਲੱਗ ਜਾਂਦਾ। ਤੇ ਹੁਣ ਤੁਸੀਂ ਦੇਖੋ ਵੀ 10 ਕੰਮ ਚੱਲਦੇ ਉਹਦੇ, ਤੇ ਸਾਲ ਦੇ ਵਿੱਚ 10 ਕੰਮ ਕਰਕੇ ਉਹਨੇ ਤਾਂ 15 ਲੱਖ ਰੁਪਈਆ ਉਹਨੇ ਜੇ ਕਮਾਇਆ ਤਾਂ 1.5 ਕਰੋੜ ਰੁਪਈਆ ਉਹਨੇ ਕਮਾ ਲਿਆ ਜੀ। ਤੇ 1.5 ਕਰੋੜ 'ਚ ਉਹਨੇ ਕਰੋੜ ਵੀ ਭੁਗਤਾਤਾ, 1.25 ਕਰੋੜ ਵੀ ਭੁਗਤਾਤਾ, ਤਾਂ ਮਹਾਰਾਜ ਜੀ ਸਾਲ ਦਾ 20-25 ਲੱਖ ਰੁਪਈਆ ਜਮ੍ਹਾਂ ਕਰ ਲੈਣਾ, ਉਹਨੇ ਕੈਨੇਡਾ ਅਮਰੀਕਾ ਕੀ ਕਰਨਾ?
ਯਾਨੀ ਮਹੀਨੇ ਦਾ 2, 2.25 ਲੱਖ ਰੁਪਇਆ ਘੱਟੋ ਘੱਟ ਆ, ਘੱਟੋ ਘੱਟ। ਵੈਸੇ ਤਾਂ 5, 7, 8 ਲੱਖ ਮਹੀਨੇ ਨੂੰ ਜਾ ਰਿਹਾ ਹੋਊਗਾ ਉਹਦਾ ਸਿਸਟਮ।
ਬਾਕੀ ਹੋਰ ਵੀ ਪਤਾ ਨਹੀਂ ਕੀ ਕਰਦਾ ਹੋਊ ਕੁਛ, ਇਹ ਤਾਂ ਇਕੱਲਾ ਆਹ ਕੰਮ ਦੱਸਿਆ ਜੀ, ਹੈ ਨਾ ਜੀ। ਤੇ ਉਹ ਸਾਨੂੰ ਇਹ ਕਹਿ ਰਿਹਾ ਵਾ ਕਿ ਸਾਡੇ ਕੋਲ ਬੰਦੇ ਹੀ ਹੈ ਨਹੀਂ ਗੇ ਕੰਮ ਕਰਨ ਵਾਸਤੇ, ਵੀ ਬਹੁਤ ਜ਼ਿਆਦਾ ਸਾਨੂੰ ਔਖਿਆਈ ਹੋ ਰਹੀ ਹੈ, ਕੰਮ ਹੀ ਇੰਨਾ ਜ਼ਿਆਦਾ ਹੋ ਗਿਆ ਕਿ ਸਾਡੇ ਕੋਲ ਬੰਦੇ ਹੈ ਨਹੀਂ ਗੇ। ਤੇ ਅੱਜ ਦੀ ਗੱਲ ਹੈ ਕਿ ਸਾਡੇ ਮਿੱਤਰ ਨੇ, ਇਹਨਾਂ ਨੇ ਇੱਕ ਆਪਣਾ ਹੀ ਬੰਦਾ, ਆਪਣਾ ਬਰਾਦਰੀ ਦਾ ਬੰਦਾ ਚਲੋ, ਹੈ ਨਾ ਜੀ, ਉਹਨਾਂ ਗੱਲ ਕਰੀ ਵੀ ਅਸੀਂ ਤੈਨੂੰ ਦਿਹਾੜੀ ਦੇਵਾਂਗੇ ਵੀ ਤੂੰ ਸਾਡੇ ਸਰ੍ਹੋਂ ਦਾ ਕੰਮ ਕਰ ਜਾ। ਗੱਲ ਦਿਹਾੜੀ ਦੀ ਜਾਂ ਠੇਕੇ ਦੀ ਹੁੰਦੀ ਫਿਰ ਬੰਦਾ ਕਹਿੰਦਾ ਦਿਹਾੜੀ ਦੀ ਗੱਲ ਹੋਈ, ਬਕਾਇਦਾ ਹੋਈ, ਹੈ ਨਾ। ਉਹ ਆਇਆ ਸਰ੍ਹੋਂ ਦਾ ਕੰਮ ਕਰਨ ਤੇ ਉਹ ਕੰਮ ਅੱਧੇ ਦਿਨ 'ਚ ਹੋ ਗਿਆ ਤੇ ਅੱਧਾ ਦਿਨ ਉਹਦਾ ਬਚ ਗਿਆ। ਅਸੀਂ ਕਿਹਾ ਵੀ ਹੁਣ ਤੂੰ ਆਹ ਸਫਾਈ ਕਰ ਦੇ। ਨਹੀਂ ਜੀ, ਅਖੇ ਮੇਰੀ ਤਾਂ ਦਿਹਾੜੀ ਸਰ੍ਹੋਂ ਦੀ ਗੱਲ ਹੋਈ, ਮੈਂ ਤਾਂ ਸਰ੍ਹੋਂ ਹੀ ਕਰੂੰਗਾ। ਉਹ ਹੋ ਗਈ, ਮੈਂ ਚੱਲਿਆ। ਐਂ ਕਰਦੇ ਨੇ। ਤੇ ਇਹੀ ਜੇ ਪ੍ਰਵਾਸੀ ਹੁੰਦਾ ਤਾਂ ਸਾਰਾ ਕੰਮ ਕਰਦਾ। ਮੇਰੇ ਕਹਿਣ ਤੋਂ ਮਤਲਬ ਇਹ ਹੈ ਕਿ ਜੇ ਤੁਹਾਡਾ ਕੌਲ ਕਰਾਰ ਦਿਹਾੜੀ ਠੇਕੇ ਦਾ ਹੋਇਆ ਤਾਂ ਗੱਲ ਵੱਖਰੀ ਹੈ। ਤੁਹਾਡਾ ਕੌਲ ਕਰਾਰ ਹੋਇਆ ਸੀ ਵੀ ਆਹ ਕੰਮ ਸਾਰੀ ਦਿਹਾੜੀ ਤੁਹਾਨੂੰ ਦੇਣੀ ਹੈ, ਤਾਂ ਅਸੀਂ ਜੋ ਮਰਜ਼ੀ ਕਰਵਾਈਏ, ਉਹਦੇ ਵਿੱਚ ਵੀ ਤੁਹਾਡੇ ਕੋਲ ਆਹ ਕੰਮ ਕਰਾ ਲਈਏ, ਉਹ ਕਰਾ ਲਈਏ, ਤੁਸੀਂ ਕਰਕੇ ਆਪਣੀ ਮਾਇਆ ਲਓ ਤੇ ਜਾਓ।
ਤੁਹਾਡਾ ਮਨ ਸੀ ਜਿਹੜਾ 15 ਲੱਖ ਪ੍ਰਵਾਸੀ ਲੈ ਕੇ ਗਿਆ ਆਪਣੇ ਪੰਜਾਬੀ ਹਿੱਸੇ ਆਵੇ, ਤੁਸੀਂ ਭਾਲਿਆ ਤੁਸੀਂ
ਇਹ ਹਰ ਇੱਕ ਘਰ ਚੋਂ ਕਮ ਸੇ ਕਮ 15 15 15 ਮੈਂ ਕਮ ਸੇ ਕਮ ਕਿਹਾ ਜੀ, ਹੋ ਸਕਦਾ 20 20 ਵੀ ਲੈ ਰਹੇ ਹੋਣ।
ਮਤਲਬ ਪੰਜਾਬੀ ਤੁਹਾਨੂੰ ਕੰਮ ਕਰਾਉਣ ਦੇ ਲਈ ਪੰਜਾਬੀ ਮਿਸਤਰੀ ਜਾਂ ਪੰਜਾਬੀ ਮਜ਼ਦੂਰ ਭਾਲਿਆ ਹੀ ਨਹੀਂ।
ਭਾਲਿਆ ਨਹੀਂ, ਭਾਲੇ ਨਹੀਂ, ਮਿਲਦੇ ਨਹੀਂਗੇ। ਜੇ ਕਿਤੇ ਕੋਈ ਮਿਲਦਾ ਉਹ ਕੰਮ ਕਰਕੇ ਰਾਜੀ ਨਹੀਂ। ਇਹ ਮੈਂ ਸੱਚੀ ਗੱਲ ਕਹੀ ਆ। ਸਾਡਾ ਇੱਕ ਮਿੱਤਰ ਹੈ, ਉਹਦਾ ਘਰ ਪੈ ਰਿਹਾ, ਉਹ ਰੋਣ ਡਿਆ ਹੈ।
ਸਾਡੇ ਪੰਜਾਬੀ ਇੱਥੇ ਕੰਮ ਕਰਕੇ ਰਾਜੀ ਨਾ। ਤੁਸੀਂ ਵੀਡੀਓ ਦੇਖੀ, ਕੁੜੀਆਂ ਵਿਚਾਰੀਆਂ ਉੱਥੇ ਸੀਮਟ ਜਾਂ ਸਾਰਾ ਮਸਾਲਾ ਬਣਾ ਰਹੀਆਂ ਸੀ।
ਦੇਖੋ ਮਹਾਰਾਜ ਜੀ, ਵੀ ਮੈਂ ਕਹਿੰਦਾ ਸਭ ਨੂੰ ਕੰਮ ਕਰਨਾ ਚਾਹੀਦਾ। ਕਈ ਉੱਥੇ ਕਹੀ ਵੀ ਜਾਂਦੇ ਵੀ ਬਾਹਰ ਡਾਲਰਾਂ 'ਚ ਦਿਹਾੜੀ ਮਿਲਦੀ ਆ, ਜੋ ਮਿਲਦੀ ਆ। ਤੇ ਮਹਾਰਾਜ ਜੀ ਵੀ ਜਿਹੜਾ ਨਾ ਵੀ ਗੱਲ ਹੁੰਦੀ, ਮੈਂ ਇੱਕ ਮਿੰਟ ਗੱਲ ਲੰਬੀ ਚੱਲ ਜੂਗੀ ਕਿ ਸਾਨੂੰ ਇਹਦਾ ਮਤਲਬ ਕਿ ਬਾਹਰਲੀਆਂ ਜਿਹੜੀਆਂ ਇਹ ਉਹਨੇ ਸਹੂਲਤਾਂ ਨੇ ਜਾਂ ਬਾਹਰਲੇ ਮੁਲਕ ਦੀਆਂ ਕਮਾਈਆਂ ਨੇ ਸਾਨੂੰ ਖਰੀਦ ਲਿਆ, ਵੀ ਅਸੀਂ ਉਹਨਾਂ ਦਾ ਕੁਛ ਪੈਸਿਆਂ ਦੇ ਵੱਟੇ ਅਸੀਂ ਆਪਣੀ ਜ਼ਮੀਨਾਂ ਛੱਡ ਕੇ ਅਸੀਂ ਗਏ ਉੱਥੇ ਜੀ, ਉੱਥੇ ਜਾ ਕੇ ਕਮਾਈਆਂ ਕੀਤੀਆਂ। ਕਮਾਈਆਂ ਤਾਂ ਅਸੀਂ ਕਰਕੇ ਵਾਪਸ ਆਉਣਾ ਸੀ ਨਾ, ਪਰ ਅਸੀਂ ਸੈੱਟ ਹੀ ਉੱਥੇ ਹੋ ਗਏ। ਅਸੀਂ ਮਤਲਬ ਕਿ ਇੰਨੇ ਕੁ ਜ਼ਿਆਦਾ ਪੈਸੇ ਦੇ ਲਾਲਚੀ ਹੋ ਗਏ ਕਿ ਅਸੀਂ ਆਪਣੀ ਮਹਾਰਾਜ ਜ਼ਮੀਨਾਂ ਛੱਡ ਛੱਡ ਜਾ ਰਹੇ ਹਾਂ ਇੱਥੋਂ, ਆਪਣੇ ਦੇਸ਼ ਨਾਲ ਧੋਖਾ ਕਰ ਰਹੇ ਹਾਂ। ਫਿਰ ਤਾਂ ਸਾਡੇ ਪੁਰਾਣੇ ਸ਼ਹੀਦ ਸਿੰਘ ਜਾਂ ਆਪਦੇ ਪੁਰਾਣੇ ਮਿੱਟੀ ਨਾਲ ਜੁੜੇ ਬੰਦੇ ਸਹੀ ਸੀ ਵੀ ਜਿਹੜੇ ਕਹਿੰਦੇ ਮੈਂ ਛੱਡ ਕੇ ਨਹੀਂ ਜਾਂਦੇ, ਭਾਵੇਂ ਇੱਥੇ ਮਰ ਜਾਈਏ, ਇੱਥੇ ਜੰਮੇ, ਇੱਥੇ ਮਰ ਜਾਈਏ, ਵੀ ਛੱਡ ਕੇ ਨਹੀਂ ਜਾਂਦੇ। ਸੋ ਕਹਿਣ ਦਾ ਭਾਵ ਵੀ ਜੇ ਮਾਈਆਂ ਵੀ ਇੰਨਾ ਉੱਥੇ ਜਾ ਕੇ ਦਿੱਕਤ ਨਾਲ ਕੰਮ ਕਰਨਾ ਹੈ, ਤਾਂ ਇੱਥੇ ਘਰਾਂ ਦੇ ਵਿੱਚ ਰਹਿ ਕੇ ਆਪਣਾ ਸ਼ਾਦੀ ਪਰਿਵਾਰ ਕਰਕੇ ਆਪਣਾ ਘਰ ਗ੍ਰਹਿਸਤੀ ਸਾਂਭਣ। ਮੈਂ ਸਵੇਰੇ ਗੱਲ ਕਰਦਾ ਸੀ ਵੀ ਦੇਖੋ ਜੀ, ਅਸੀਂ ਵੈਦ ਹਾਂ ਤੇ ਸਾਨੂੰ ਇਹ ਵੈਦ ਹੋਣ ਦੇ ਨਾਤੇ ਪਤਾ ਵਾ ਕਿ ਜਦੋਂ ਮਾਈਆਂ ਕੱਚੀ ਉਮਰ ਦੇ ਵਿੱਚ ਬਹੁਤਾ ਜ਼ੋਰ ਲਾ ਲੈਂਦੀਆਂ, ਖੁਰਾਕ ਦਾ ਧਿਆਨ ਨਹੀਂ ਰੱਖਦੀਆਂ, ਤਾਂ ਅਗਾਂਹ ਬੱਚੇ ਪੈਦਾ ਹੋਣਾ ਜਾਂ ਬੱਚਿਆਂ ਦੀ ਜਿਹੜੀ ਹੈ ਉਹ ਜਿਹੜੀ ਹੁੰਦੀ ਹੈ ਜੰਮਣ ਦੀ ਜਿਹੜੀ ਸ਼ਕਤੀ ਆ, ਉਹ 'ਤੇ ਬਹੁਤ ਜ਼ਿਆਦਾ ਫਰਕ ਪੈਂਦਾ। ਠੀਕ ਆ ਨਾ ਜੀ? ਤੇ ਇੰਨੇ ਪੈਸੇ ਨੂੰ ਸਿਰ 'ਚ ਮਾਰਨਾ, ਜੇ ਅਗਾਂਹ ਸਾਡੇ ਸਾਂਭਣ ਵਾਲੀ ਨਾ ਜੰਮੇ,
ਬਿਲਕੁਲ ਸਹੀ।
ਕੀ ਫਾਇਦਾ ਹੈ ਜੀ ਇੰਨੇ ਪੈਸੇ ਦਾ? ਸੋ ਮੈਂ ਭਾਵੇਂ ਥੋੜਾ ਰਹੋ ਯਾਰ, ਮਿੱਟੀ 'ਚ ਹੀ ਰਹੋ।
ਮਿੱਟੀ 'ਚ ਰਹੋ। ਕਿ ਭਰਾਵਾ ਪੰਜਾਬ 'ਚ ਕੰਮ ਹੈਗਾ, ਜਿਵੇਂ ਸਾਡੇ ਘਰ ਦਾ ਹੀ ਕੰਮ ਆ। ਇਹ 15 ਲੱਖ ਕਿਸੇ ਪੰਜਾਬੀ ਜੇਬ 'ਚ ਜਾਂਦਾ। ਜੇ ਮਿਹਨਤ ਕਰਕੇ ਨਹੀਂ ਰਾਜੀ ਹੈਗੇ, ਬਾਹਰ ਜਾ ਕੇ ਤੁਸੀਂ ਕਿਵੇਂ ਕੰਮ ਕਰਦੇ ਹੋ? ਜੇ ਇੱਥੇ ਕਰ ਲਓ ਤਾਂ ਬਾਈ ਤੁਹਾਡਾ ਸਵਰਗ ਆ। ਸੋ ਇਸ ਵੀਡੀਓ ਰਾਹੀਂ ਇੱਕ ਮੈਸੇਜ ਸਮਝਿਆ ਹੋਊਗਾ ਤੁਸੀਂ, ਕਿਉਂਕਿ ਜੇ ਤੁਸੀਂ ਵੀਡੀਓ ਦੇਖ ਰਹੇ ਹੋ, ਤੁਸੀਂ ਵੀ ਬਹੁਤ ਪੰਜਾਬੀ ਭਾਲੇ ਹੋਣਗੇ ਘਰ ਬਣਾਉਣ ਵਾਸਤੇ ਜਾਂ ਹੋਰ ਕੰਮ ਕਰਾਉਣ ਨੂੰ, ਤੁਹਾਨੂੰ ਨਹੀਂ ਲੱਭਦੇ, ਮਜਬੂਰੀ 'ਚ ਤੁਹਾਨੂੰ ਕਿਸੇ ਹੋਰ ਪਾਸੇ ਜਾਣਾ ਪੈਂਦਾ। ਸੋ ਬਾਈਓ ਤਕੜੇ ਹੋ ਜਾਓ, ਇੱਥੇ ਹੀ ਮਿਹਨਤ ਕਰ ਲਓ, ਇੱਥੇ ਹੀ ਸਵਰਗ ਹੈ, ਇੱਥੇ ਪੈਸੇ ਆਪਾਂ ਬਾਹਲੇ ਕਮਾ ਲਾਂਗੇ। ਆਪਣੇ ਸਹਿਯੋਗੀ ਰਵੀ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।